ਆਪਦਾ ਚਾਹੇ ਸੇਖੋਂ ਆ, ਪਰ ਅਸੀਂ ਇਹ ਪਿੰਡ ਦੇ ਵਿੱਚ ਕਈ ਪੀੜ੍ਹੀਆਂ ਤੋਂ ਰਹਿ ਰਹੇ ਹਾਂ ਅਤੇ ਬਾਬਾ ਜੋਗੀ ਪੀਰ 'ਤੇ ਸਾਡੀ ਇੰਨੀ ਜ਼ਿਆਦਾ ਸ਼ਰਧਾ ਵੀ ਸਾਡੀਆਂ ਮਨੋਕਾਮਨਾ ਪੂਰੀਆਂ ਕਰਦੇ ਆ ਬਾਬਾ ਜੋਗੀ ਪੀਰ ਜੀ। ਜੋ ਵੀ ਇੱਥੇ ਵੀਰ ਸ਼ਰਧਾ ਨਾਲ ਕੋਈ ਵੀ ਸੁੱਖ ਸੁੱਖਦੇ ਆ ਤਾਂ ਉਹ ਪੂਰੀ ਹੁੰਦੀ ਆ। ਨਾ ਰਹਿੰਦਾ ਹੋਵੇ, ਬਣਦਾ ਹੋਵੇ, ਬੱਚੇ ਪਸ਼ੂ ਸੂੰਦਾ, ਕਿਸੇ ਦੇ ਘਰੇ ਬੱਚੇ ਨਹੀਂ ਪਲਦੇ, ਉਹਦੇ ਵਾਸਤੇ ਵੀ ਕੀਲੇ ਖੰਭਣੀ ਅਤੇ ਬਾਕੀ ਬਾਬਾ ਜੋਗੀ ਪੀਰ ਜੀ ਦੇ।
ਕਿਹਦਾ ਸਹਿਯੋਗ ਆ ਨਾਲ?
ਦੇਖੋ ਜੀ, ਮੇਨ ਸਹਿਯੋਗ ਆ ਜੀ ਬਾਬਾ ਜੋਗੀ ਪੀਰ ਦਾ, ਸਾਨੂੰ ਸਭ ਤੋਂ ਵੱਡਾ ਸਹਿਯੋਗ ਆ ਜਿਹੜਾ। ਬਸ ਆ ਕੇ ਨਾ ਸੁੱਖ ਕੇ ਦੇਖਿਓ, ਤੁਹਾਨੂੰ ਕੋਈ ਚੀਜ਼ ਦੀ ਵੀ ਲੋੜ ਆ, ਜਿਹੜੀ ਵੀ ਲੋੜ ਆ, ਤੁਸੀਂ ਸੱਚੇ ਮਨੋਂ ਅਰਦਾਸ ਕਰਦੇ ਹੋ, ਪਰਮਾਤਮਾ ਤੁਹਾਡੀ ਇਹੋ ਜਿਹੀ ਵਿਧੀ ਬਣਾਉਂਦਾ ਵਾਹਿਗੁਰੂ ਸੱਚੇ।
ਸਤਿ ਸ਼੍ਰੀ ਅਕਾਲ, Punjab Di gall ਦੇਖ ਰਹੇ ਹੋ ਤੁਸੀਂ, ਮੈਂ ਵਿੱਕੀ ਜਰਖੜ ਤੁਹਾਡਾ ਸਵਾਗਤ ਕਰਦਾ ਹਾਂ। ਪਿੰਡ ਖਾਨਪੁਰ ਦੇ ਵਿੱਚ ਮੌਜੂਦ ਹਾਂ, ਜਿੱਥੇ ਬਾਬਾ ਜੋਗੀ ਪੀਰ ਜੀ ਦੀ ਯਾਦ ਵਿੱਚ ਸਮਾਗਮ ਕਰਵਾਇਆ ਜਾ ਰਿਹਾ। ਪਿੰਡ ਵਾਸੀਆਂ ਵੱਲੋਂ ਸਾਂਝੇ ਤੌਰ ਤੇ ਉਪਰਾਲਾ ਕੀਤਾ ਗਿਆ, ਸੰਗਤ ਦੇ ਲਈ ਲੰਗਰ ਦਾ ਆਯੋਜਨ ਕੀਤਾ ਗਿਆ, ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਗਈ ਹੈ। ਮੇਰੇ ਨਾਲ ਬਾਈ ਰੂਪਾ ਖਾਨਪੁਰ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਸਵਾਗਤ ਹੈ ਤੁਹਾਡਾ, ਸਤਿ ਸ਼੍ਰੀ ਅਕਾਲ। ਸੰਗਤ ਦੇ ਲਈ ਲੰਗਰ ਲਗਾਇਆ ਗਿਆ ਅੱਜ, ਅੱਜ ਬਾਬਾ ਜੋਗੀ ਪੀਰ ਜੀ ਦੀ ਯਾਦ ਵਿੱਚ ਸਮਾਗਮ ਕਰਾਇਆ ਜਾ ਰਿਹਾ। ਪਹਿਲਾਂ ਸਾਨੂੰ ਹਿਸਟਰੀ ਜ਼ਰੂਰ ਦੱਸ ਦਿਓ ਇਸ ਅਸਥਾਨ ਦੀ।
ਹਾਂ ਜੀ, ਸਤਿ ਸ੍ਰੀ ਅਕਾਲ ਜੀ ਸਾਰੇ ਸਰੋਤਿਆਂ ਨੂੰ। ਇਹ ਸਾਡੇ ਪਿੰਡ ਜੀ ਬਾਬਾ ਜੋਗੀ ਪੀਰ ਜੀ ਦਾ ਸਥਾਨ ਆ। ਜਿਹੜੇ ਪਿੰਡਾਂ ਦੇ ਵਿੱਚ ਵੀ ਚਹਿਲ ਗੋਤ ਆ, ਉਹ ਪਿੰਡਾਂ ਦੇ ਵਿੱਚ ਇਹ ਬਾਬਾ ਜੋਗੀ ਪੀਰ ਜੀ ਦਾ ਅਸਥ- ਅਸਥਾਨ ਹਰੇਕ ਪਿੰਡ ਦੇ ਵਿੱਚ ਆ। ਅਤੇ ਸਾਡਾ ਗੋਤ ਆਪਦਾ ਚਾਹੇ ਸੇਖੋਂ ਆ, ਪਰ ਅਸੀਂ ਇਹ ਪਿੰਡ ਦੇ ਵਿੱਚ ਕਈ ਪੀੜ੍ਹੀਆਂ ਤੋਂ ਰਹਿ ਰਹੇ ਹਾਂ ਅਤੇ ਬਾਬਾ ਜੋਗੀ ਪੀਰ 'ਤੇ ਸਾਡੀ ਇੰਨੀ ਜ਼ਿਆਦਾ ਸ਼ਰਧਾ ਵੀ ਸਾਡੀਆਂ ਮਨੋਕਾਮਨਾ ਪੂਰੀਆਂ ਕਰਦੇ ਆ ਬਾਬਾ ਜੋਗੀ ਪੀਰ ਜੀ। ਜੋ ਵੀ ਇੱਥੇ ਵੀਰ ਸ਼ਰਧਾ ਨਾਲ ਕੋਈ ਵੀ ਸੁੱਖ ਸੁੱਖਦੇ ਆ ਤਾਂ ਉਹ ਪੂਰੀ ਹੁੰਦੀ ਆ। ਜਾਣੀ ਹੁਣ ਤੁਹਾਨੂੰ ਮੋਟਾ ਮੋਟਾ ਅੰਦਾਜ਼ੇ ਨਾਲ ਦੱਸ ਸਕਦਾ ਵੀ ਜਿੰਨਾ ਕੁ ਨਹੀਂ ਵੀ ਕਿਸੇ ਨੂੰ ਪਤਾ, ਵੀ ਜੇ ਕਿਤੇ ਮੌਕੇ ਹੋਣ, ਮੌਕਾ ਵੀ ਸਾਡੇ ਬਾਬਾ ਜੋਗੀ ਪੀਰ ਜੀ 'ਤੇ ਚੜ੍ਹਦਾ ਵਾ। ਤੁਸੀਂ ਜੇ ਕੋਈ ਸਾਡੇ ਪਿੰਡ ਦਾ ਬੰਦਾ, ਉਹਨੂੰ ਤਾਂ ਘਰੇ ਆ ਕੇ ਇੱਥੇ ਬਾਬੇ ਦੇ ਦਰ 'ਤੇ ਸੁੱਖ ਸੁੱਖਣੀ ਪੈਂਦੀ ਆ। ਬਾਕੀ ਜੇ ਕੋਈ ਵੀਰ ਭੈਣ ਬਾਹਰ ਵੀ ਆ, ਦੂਰ ਦੁਰਾਡੇ ਜਾਂ ਹੋਰ ਪਿੰਡ ਦਾ, ਆਪਦੇ ਘਰੋਂ ਇਸ਼ਨਾਨ ਕਰਕੇ ਸੁੱਖ ਸੁੱਖੋ। ਮੌਕੇ ਜੂਆਂ, ਕੋਈ ਪਸ਼ੂ ਆ ਗੱਭਣ ਨਾ ਰਹਿੰਦਾ ਹੋਵੇ, ਬਣਦਾ ਹੋਵੇ, ਬੱਚੇ ਪਸ਼ੂ ਸੂੰਦਾ, ਕਿਸੇ ਦੇ ਘਰੇ ਬੱਚੇ ਨਹੀਂ ਪਲਦੇ, ਉਹਦੇ ਵਾਸਤੇ ਵੀ ਕੀਲੇ ਖੰਭਣੀ ਅਤੇ ਬਾਕੀ ਬਾਬਾ ਜੋਗੀ ਪੀਰ ਜੀ ਦੇ ਦਰ ਤੋਂ ਪੁੱਤਰਾਂ ਦੀਆਂ ਦਾਤਾਂ ਵੀ ਬਹੁਤ ਲੋਕਾਂ ਨੂੰ ਪ੍ਰਾਪਤ ਹੋਈਆਂ ਨੇ। ਜੋ ਦੇਖੋ ਵੱਡੀ ਗੱਲ ਇਹ ਹੁੰਦੀ ਹੈ ਜੇ ਤੁਹਾਡੀ ਸਰਧਾ ਵਾ ਤਾਂ ਸਾਡੀ ਹੁਣ ਬਾਬਾ ਜੋਗੀ ਪੀਰ ਜੀ ਦੇ ਸਰਧਾ, ਜਦੋਂ ਵੀ ਅਸੀਂ ਇਹ ਲੰਗਰ ਸ਼ੁਰੂ ਕਰਿਆ ਅਸੀਂ ਇਹ ਸੋਚ ਕੇ ਕਰਿਆ ਸੀ ਵੀ ਬਾਬਾ ਜੋਗੀ ਪੀਰ ਜੀ ਤੁਸੀਂ ਕਿਰਪਾ ਕਰਨੀ ਆ। ਸਿਰਫ ਇੱਕ ਲੋਕਡਾਊਨ ਵੇਲੇ ਸਾਤੋਂ ਨਾਗਾ ਪਿਆ ਸੀ ਕਿਉਂਕਿ ਉਸ ਟਾਈਮ ਇਹ ਸਮਾਗਮ ਨਹੀਂ ਸੀ ਹੋਇਆ। ਹਰੇਕ ਸਾਲ ਜਿਹੜਾ ਆਪਣਾ ਜੀ ਭਾਦੋਂ ਦੀ ਚੌਥ ਦਾ ਮੇਲਾ ਹੁੰਦਾ ਇੱਥੇ, ਅਤੇ ਬਾਬਾ ਜੋਗੀ ਪੀਰ ਜੀ ਲਗਾਤਾਰ ਸਾਤੋਂ ਸੇਵਾ ਕਰਾ ਰਹੇ ਆ। ਅਸੀਂ ਤਾਂ ਕੌਣ ਹੁੰਦੇ ਆ, ਬਾਬੇ ਬਾਬਾ ਜੀ ਨੇ ਸਾਡੀ ਡਿਊਟੀ ਲਾਈ ਹੋਈ ਆ, ਅਸੀਂ ਤਾਂ ਇਹਨਾਂ ਤੋਂ ਮੰਗਣਾ, ਅਸੀਂ ਤਾਂ ਸਿਰਫ ਇੱਕ ਚਾਕਰੀ ਕਰਦੇ ਹਾਂ ਇਹਨਾਂ ਦੀ ਅਤੇ ਸਾਡੇ ਲੇਖੇ ਸੇਵਾ ਲਾਈ ਆ। ਅਸੀਂ ਆਪਦੇ ਆਪ ਨੂੰ ਬਹੁਤ ਭਾਗਾਂ ਵਾਲੇ ਸਮਝਦੇ ਹਾਂ।
ਠੀਕ ਆ ਬਾਈ ਜੀ, ਤੁਸੀਂ ਇੱਥੇ ਛਕਾ ਤਾਂ ਰਹੇ ਹੋ, ਲੋਕ ਛਕ ਵੀ ਰਹੇ ਨੇ, ਸੰਗਤ ਜਿਹੜੀ ਆਉਂਦੀ ਹੈ ਛਕ ਵੀ ਰਹੀ ਆ। ਤੁਸੀਂ ਕਹਿ ਰਹੇ ਹੋ ਵੀ ਪੈਕ ਕੀਤਾ ਪਿਆ ਭਾਈ ਆਪਣਾ ਜਲ ਲੈ ਜਾਓ, ਜੇ ਘਰੇ ਛਬੀਲ ਲੈ ਕੇ ਜਾਣੀ ਆ ਛਬੀਲ ਵੀ ਲੈ ਜਾਓ। ਖੁੱਲ੍ਹੇ ਦਿਲ ਨਾਲ ਸੇਵਾ ਕਰ ਰਹੇ ਹੋ। ਸਹਿਯੋਗ ਦੀ ਗੱਲ ਕਰ ਲਈਏ, ਪਿੰਡ ਵਾਸੀਆਂ ਦਾ ਸਹਿਯੋਗ, ਖਾਸ ਕਿਹਦਾ ਸਹਿਯੋਗ ਆ ਨਾਲ?
ਦੇਖੋ ਜੀ, ਮੇਨ ਸਹਿਯੋਗ ਆ ਜੀ ਬਾਬਾ ਜੋਗੀ ਪੀਰ ਦਾ, ਸਾਨੂੰ ਸਭ ਤੋਂ ਵੱਡਾ ਸਹਿਯੋਗ ਆ ਜਿਹੜਾ। ਬਾਕੀ ਇਹ ਬੱਚੇ ਨੇ ਮੇਰੇ ਸਾਰੇ, ਬੇਟੇ ਦੇ ਮੇਰੇ ਦੇ ਦੋਸਤ ਨੇ ਅਤੇ ਮੇਰੇ ਭਰਾ ਨੇ ਨਾਲ। ਇੱਦਾਂ ਅਸੀਂ ਜਦੋਂ ਤੋਂ ਵੀ ਸ਼ੁਰੂ ਕਰਿਆ ਦਸ ਸਾਲ ਹੋ ਗਏ ਲਗਾਤਾਰ ਸੇਵਾ ਕਰੀ ਦੀ ਆ। ਬਾਕੀ ਹੁਣ ਗਰਮੀ ਜ਼ਿਆਦਾ ਕਰਕੇ ਕਈ ਵੀਰ ਉਰੇ ਆ ਜਾਂਦੇ ਆ ਜਾਂ ਕੋਈ ਘਰੇ ਬਜ਼ੁਰਗ ਕੋਈ ਬਿਮਾਰ ਠਮਾਰ ਆ ਜਾਂ ਛੋਟੇ ਬੱਚੇ ਆ, ਫਿਰ ਉਹ ਰਿਆੜ ਕਰਦੇ ਆ ਵੀ ਤੁਸੀਂ ਗਏ ਹੋ, ਕਿਉਂਕਿ ਇਹ ਬਾਬਾ ਜੀ ਨੇ ਇੰਨਾ ਮਸ਼ਹੂਰ ਕਰਤਾ ਲੰਗਰ ਸਾਡਾ ਵੀ ਹਰੇਕ ਦਾ ਮਨ ਹੁੰਦਾ। ਲੋਕ ਪਹਿਲਾਂ ਸੋਚਦੇ ਆ ਵੀ ਜੇ ਅਸੀਂ ਮੇਲੇ 'ਤੇ ਜਾਣਾ ਤਾਂ ਅਸੀਂ ਪਰ ਆਹ ਲੰਗਰ ਦਾ ਪ੍ਰਸਾਦ ਜ਼ਰੂਰ ਛਕ ਕੇ ਆਉਣਾ। ਫਿਰ ਇਸ ਕਰਕੇ ਜਦੋਂ ਲਾਸਟ ਦੇ ਵਿੱਚ ਲੰਗਰ ਬਾਬੇ ਦੀ ਕਿਰਪਾ ਨਾਲ ਪਹਿਲਾਂ ਹੀ ਬਹੁਤ ਜ਼ਿਆਦਾ ਵਧਿਆ ਹੁੰਦਾ। ਹੁਣ ਵੀ ਅਸੀਂ ਉੱਧਰ ਅੰਦ ਅੰਦਰਲੇ ਬਾਬਾ ਜੋਗੀ ਪੀਰ ਜਾ ਕੇ ਜਿੱਥੇ ਸਥਾਨ ਆ ਉੱਥੇ ਬਾਕੀ ਦਾ ਭੁਗਤਾਨ ਕਰਾਂਗੇ ਅਤੇ ਫਿਰ ਨਾਲ ਸ਼ੁਰੂ ਕਰ ਦਈਦਾ ਵੀ ਘਰੇ ਵੀ ਕੋਈ ਛਕੇ।
ਠੀਕ ਹੈ ਬਾਈ ਜੀ, ਅਸੀਂ ਗੱਲ ਕਰਕੇ ਆਏ ਪਿੱਛੇ, ਕਹਿੰਦੇ ਜਿਹੜੇ ਡਾਕਟਰਾਂ ਤੋਂ ਇਲਾਜ ਨਹੀਂ ਹੋਏ ਸੀ, ਮੋਟੀ ਮੋਟੀ ਫੀਸ ਲੈਂਦੇ ਸੀ ਡਾਕਟਰ, ਮੌਕਿਆਂ ਦੀ ਗੱਲ ਕਰ ਲਈਏ, ਇੱਥੇ ਆ ਕੇ ਸੁੱਖਣਾ ਸੁੱਖੀ, ਇੱਕ ਲੂਣ ਦਾ ਪ੍ਰਸ਼ਾਦ ਚੜ੍ਹਾਤਾ, ਇੱਕ ਝਾੜੂ ਚੜ੍ਹਾਤਾ, ਕਹਿੰਦੇ ਉਹ ਸਹੀ ਹੋ ਗਿਆ।
ਦੇਖੋ ਬਾਈ ਜੀ, ਮਤਲਬ ਮੇਨ ਗੱਲ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਵੀ ਸਰਧਾ ਦੀ ਗੱਲ ਆ। ਅਸੀਂ ਹੁਣ ਜਿੱਦਾਂ ਮੰਨਦੇ ਹਾਂ, ਸਾਡੇ ਲਈ ਤਾਂ ਬਾਬਾ ਜੀ ਕੋਲੋਂ ਯਾਨੀ ਜੋ ਵੀ ਸਾਨੂੰ ਮਨੋਂ, ਕਈ ਵਾਰ ਆਪਾਂ ਗੱਲ ਕਰਦੇ ਹਾਂ ਵੀ ਇਹ ਗੱਲ ਬਾਈ ਕਹਿਣ ਦੀ ਨਹੀਂ, ਕੋਈ ਸਰਧਾ ਨਾਲ ਆ ਕੇ ਨਾ ਸੁੱਖ ਕੇ ਦੇਖਿਓ, ਤੁਹਾਨੂੰ ਕੋਈ ਚੀਜ਼ ਦੀ ਵੀ ਲੋੜ ਆ, ਜਿਹੜੀ ਵੀ ਲੋੜ ਆ, ਤੁਸੀਂ ਸੱਚੇ ਮਨੋਂ ਅਰਦਾਸ ਕਰਦੇ ਹੋ, ਪਰਮਾਤਮਾ ਤੁਹਾਡੀ ਇਹੋ ਜਿਹੀ ਵਿਧੀ ਬਣਾਉਂਦਾ ਵਾਹਿਗੁਰੂ ਸੱਚੇ ਪਾਤਸ਼ਾਹ ਬਾਬਾ ਜੋਗੀ ਪੀਰ, ਵੀ ਤੁਹਾਡਾ ਕੰਮ ਜਿਹੜਾ ਚਾਹੇ ਕੋਈ ਕੋਰਟ ਕਚਹਿਰੀ ਦਾ, ਚਾਹੇ ਕੋਈ ਤੁਹਾਡਾ ਫਾਰਮ ਆ ਜਾਂ ਕੋਈ ਤੁਸੀਂ ਕਾਰੋਬਾਰ ਕਰਨਾ ਚਾਹੁੰਦੇ ਹੋ, ਉਹਦੇ ਵਿੱਚ ਆਪ ਸਹਾਈ ਹੋ ਕੇ ਖੜ੍ਹਦੇ ਨੇ ਬਾਬਾ ਜੋਗੀ ਪੀਰ ਜੀ, ਕਿਰਪਾ ਕਰਦੇ।
ਬਾਈ ਜੀ, ਇਹ ਗੱਲਾਂ ਕਹਿਣ ਨੂੰ ਨਹੀਂ, ਇਹ ਅਜ਼ਮਾਈਆਂ ਹੋਈਆਂ ਗੱਲਾਂ ਨੇ, ਬੀਤੀਆਂ ਹੋਈਆਂ ਗੱਲਾਂ ਨੇ, ਆਪ ਬੀਤੀਆਂ ਨੇ ਜਿਹੜੀਆਂ ਤੁਸੀਂ ਕਹਿ ਰਹੇ ਹੋ। ਅਜਿਹਾ ਕੁਝ ਹੋ ਜਾਂਦਾ, ਇੱਕ ਤਾਂ ਕਹਿ ਦਿੰਦੇ ਨੇ ਵੀ ਕਿਹਾ ਜਾਂਦਾ ਵੀ ਇੱਦਾਂ ਹੋ ਜਾਊਗਾ, ਇੱਦਾਂ ਹੋ ਜਾਊਗਾ, ਪਰ ਕਹਿੰਦੇ ਆਪ ਬੀਤੀਆਂ ਹੋਈਆਂ ਨੇ ਲੋਕਾਂ ਤੇ ਜਿਹੜੀਆਂ ਗੱਲਾਂ ਤੁਸੀਂ ਕਹਿ ਰਹੇ ਹੋ। ਬਿਮਾਰੀਆਂ ਠੀਕ ਹੁੰਦੇ ਨੇ, ਕੋਰਟ ਕਚਹਿਰੀ ਦੇ ਕੰਮ, ਪਸ਼ੂ ਨਹੀਂ ਸਹੀ ਹੁੰਦਾ, ਕਿਸੇ ਬੱਚਾ ਨਹੀਂ ਹੁੰਦਾ, ਕਿਸੇ ਭੈਣ ਕੋਲੇ ਬੱਚਾ ਨਹੀਂ ਹੁੰਦਾ, ਵਿਆਹ ਨੂੰ ਸਮਾਂ ਹੋ ਜਾਂਦਾ, ਉਹਨਾਂ ਉਹ ਵੀ ਸਹੀ ਹੋ ਜਾਂਦੇ ਨੇ, ਉਹ ਵੀ ਇਲਾਜ ਹੋ ਜਾਂਦੇ ਨੇ। ਇੱਥੇ ਇੱਕ ਸਰਧਾ ਦੇ ਨਾਲ, ਜੇ ਤੁਸੀਂ ਕਹਿੰਦੇ ਹੋ ਜਿਵੇਂ ਸਰਧਾ ਹੋਣੀ ਚਾਹੀਦੀ, ਸਰਧਾ ਦੇ ਨਾਲ ਮੱਥਾ ਟੇਕਿਆ ਜਾਵੇ।
ਦੇਖੋ ਜੀ, ਸਾਡੇ ਨਾ ਚੂਰਮਾ ਦਿੰਦੇ ਆ ਬਾਬਾ ਜੋਗੀ ਪੀਰ ਜੀ ਦਾ, ਚਾਹੇ ਤੁਹਾਡੇ ਬੱਚਾ ਹੋਇਆ ਚਾਹੇ ਵਿਆਹ, ਯਾਨੀ ਸਾਡਾ ਤਾਂ ਮੇਨ ਸਾਰਾ ਪਿੰਡ ਬਹੁਤ ਜ਼ਿਆਦਾ ਸਰਧਾ ਨਾਲ ਆ। ਅਸੀਂ ਤਾਂ ਇੱਕ ਇੰਚ ਨਹੀਂ ਬਾਬਾ ਜੀ ਤੋਂ ਬਾਹਰ ਹੈਗੇ, ਦਿਲੋਂ ਸੇਵਾ ਕਰਦੇ ਹਾਂ, ਦਿਲੋਂ ਸਾਰਾ ਨਗਰ ਸਾਡਾ ਜਿਹੜਾ ਜੁੜਿਆ ਹੋਇਆ। ਬਾਕੀ ਜਿਵੇਂ ਤੁਹਾਨੂੰ ਦੱਸਿਆ ਵੀ ਬਿਮਾਰੀ ਠਮਾਰੀ ਜਾਂ ਕੋਈ ਤੁਹਾਨੂੰ ਆਸਾ ਵਾ, ਕੋਈ ਤੁਹਾਡੀ ਕਾਮਨਾ ਵਾ, ਜੋ ਵੀ ਤੁਸੀਂ ਅਰਦਾਸ ਕਰਦੇ ਹੋ ਜਿਹੜੀ ਬਾਬਾ ਜੋਗੀ ਪੀਰ ਸੁਣਦੇ ਨੇ। ਇਹ ਹੁਣ ਤੋਂ ਨਹੀਂ, ਕਈ ਪੀੜ੍ਹੀਆਂ ਤੋਂ ਇਤਿਹਾਸ ਦੇ ਵਿੱਚ। ਹੁਣ ਸਾਡਾ ਕੀ ਆ, ਅਸੀਂ ਤਾਂ ਚਾਰ ਦਹਾਕਿਆਂ ਦਾ ਦੱਸ ਸਕਦੇ ਹਾਂ, ਉਹ 'ਚੋਂ ਵੀ ਮੰਨ ਲਓ ਪਹਿਲਾ ਦਹਾਕਾ ਤਾਂ ਕੱਢੋ, ਤਿੰਨ ਦਹਾ ਦਹਾਕਿਆਂ ਤੋਂ ਸਾਨੂੰ ਪਤਾ। ਬਾਕੀ ਜਿਹੜਾ ਇਹ ਇਤਿਹਾਸ ਆ ਭਰਿਆ ਪਿਆ, ਇਹ ਸਾਡੇ ਨਗਰ ਦੇ ਵਿੱਚ ਬਾਬਾ ਜੋਗੀ ਪੀਰ ਦਾ ਸਥਾਨ ਨਹੀਂ, ਡੱਲੇ ਦੇ ਜੋਗੇ ਰੱਲੇ ਵੀ ਆ, ਉੱਥੇ ਵੀ ਮੇਨ ਵੱਡਾ ਮੇਲਾ ਲੱਗਦਾ ਜਿਹੜਾ ਅੱਗੇ ਜਾ ਕੇ, ਅਤੇ ਸਾਡੇ ਪਿੰਡ ਨਾਲ ਡੰਗੋਰਾ ਪਿੰਡ ਆ, ਉੱਥੇ ਵੀ ਚਹਿਲ ਗੋਤ ਆ। ਬਾਕੀ ਜਿੱਥੇ ਜਿੱਥੇ ਵੀ ਨੇ ਬਾਬਾ ਜੋਗੀ ਪੀਰ ਦੀ ਮਹਿਮਾ ਬਾਰੇ ਪਤਾ।
ਅੱਛਾ ਬਾਈ, ਤੁਹਾਨੂੰ ਕਦੇ ਬਜ਼ੁਰਗ ਦੱਸਦੇ ਹੋਣਗੇ, ਸਾਡੇ ਸਿਆਣੇ ਦੱਸਦੇ ਹੋਣਗੇ, ਬਜ਼ੁਰਗ ਤੁਹਾਡੇ ਪਾਪਾ ਦੀ ਗੱਲ ਕਰ ਲਈਏ, ਬਜ਼ੁਰਗ ਦੱਸਦੇ ਹੋਣਗੇ ਕਦੋਂ ਦਾ ਅਸਥਾਨ ਆ ਇਹ, ਜਾਂ ਉਹਨਾਂ ਉਹ ਵੀ ਇਹੀ ਕਹਿੰਦੇ ਸੀ ਵੀ ਅਸਥਾਨ ਬਣਾਇਆ ਗਿਆ ਹੈ, ਕਦੋਂ ਦਾ ਅਸਥਾਨ ਆ, ਕੁਝ ਪਤਾ ਇਹਦੇ ਬਾਰੇ ਗਿਆਨ ਹੈ?
ਇਹ ਦੇਖੋ ਜੀ, ਜੋ ਡਿਵੈਲਪ ਹੋਇਆ ਇਹ ਸਥਾਨ ਵੀ ਬਹੁਤ ਛੋਟੀ ਜਗ੍ਹਾ ਸੀ, ਉੱਧਰ ਇੱਕ ਸਾਈਡ 'ਤੇ ਕਮਰਾ ਬਣਿਆ, ਇੱਥੇ ਲੋਕ ਮਿੱਟੀ ਕੱਢਦੇ ਸੀ। ਅਤੇ ਇੱਕ ਜਦੋਂ ਪਿੰਡ ਵੱਝਿਆ, ਉਹ ਇੱਕ ਸਾਡੇ ਅੰਦਰ ਪੱਤੀ ਆ, ਉਹ ਪੱਤੀ ਦੇ ਵਿੱਚ ਛੋਟੀ ਜਗ੍ਹਾ ਗਲੀ ਦੇ ਵਿੱਚ ਆ। ਉਹ ਤੋਂ ਬਾਅਦ ਜਿੱਦਾਂ ਜਿੱਦਾਂ ਪਿੰਡ ਡਿਵੈਲਪ ਹੋਈ ਗਿਆ, ਫਿਰ ਸਾਡੇ ਚਾਰ ਜਗ੍ਹਾ ਵਾ ਜਿਹੜਾ ਬਾਬਾ ਜੋਗੀ ਪੀਰ ਦਾ ਸਥਾਨ ਆ। ਇੱਕ ਉਹ ਬਾਹਰਲੀ ਮੰਡੀ ਦੇ ਵਿੱਚ ਆ ਅਤੇ ਇੱਕ ਪਿੰਡ ਦੇ ਵਿੱਚ ਆ। ਇੱਕ ਉਹ ਜਿਹੜਾ ਸ਼ੁਰੂਆਤੀ ਸੀ, ਉਹ ਪਹਿਲਾਂ ਜਦੋਂ ਵੀ ਸਾਡੇ ਬਜ਼ੁਰਗਾਂ ਨੇ ਜੋ ਵੀ ਰੀਤੀ ਰਿਵਾਜ਼ਾਂ ਦੇ ਨਾਲ ਮੰਨਤਾ ਕਰਨੀ ਸ਼ੁਰੂ ਕਰੀ ਸੀ, ਉਹ ਬਹੁਤ ਛੋਟਾ ਸੀ, ਉਹ ਵੀ ਹੁਣ ਕਾਫੀ ਡਿਵੈਲਪ ਹੋ ਗਿਆ। ਅਤੇ ਇਹ ਤਾਂ ਸਾਡੇ ਦੇਖਦੇ ਦੇਖਦੇ ਜੀ ਆਹ ਪੱਚੀ ਤੀਹ ਕੁ ਸਾਲਾਂ ਦੇ ਵਿੱਚ ਡਿਵੈਲਪ ਹੋਇਆ ਵਾ। ਪਰ ਮੇਲਾ ਜੋ ਲੱਗਦਾ, ਇਹ ਆਪਾਂ ਜਦ ਤੋਂ ਬਾਬਾ ਜੋਗੀ ਪੀਰ ਜੀ ਦਾ ਇਤਿਹਾਸ ਪੜ੍ਹਦੇ ਹਾਂ, ਉਹਨਾਂ ਦੇ ਸੁਰਗਵਾਸ ਹੋਣ ਤੋਂ ਬਾਅਦ ਤਕਰੀਬਨ ਦੇਖੋ ਜਿਹੜੀ ਸਾਧੂ ਸੰਤ ਦੀ ਮਹਿਮਾ ਉਹ ਤਾਂ ਨਾਲ ਦੀ ਨਾਲ ਹੀ ਹੋਣ ਲੱਗ ਜਾਂਦੀ ਆ, ਕਿਉਂਕਿ ਭਗਤਾਂ ਦੇ ਕਾਰਜ ਆ ਜਿਹੜਾ ਰਾਮ ਆਪ ਸਵਾਰਦਾ ਆਪ ਹੱਥ ਦੇ ਕੇ, ਅਤੇ ਉਹਨਾਂ ਦੀ ਉਹਨਾਂ ਦੀ ਗੱਲ ਅਤੇ ਅਕਾਲ ਪੁਰਖ ਦੀ ਇੱਕ ਗੱਲ ਆ। ਜਦੋਂ ਵੀ ਉਹ ਜਾਂਦੇ ਨੇ ਫਿਰ ਉਹਨਾਂ ਦੀ ਜਿਹੜੀਆਂ ਸਰਧਾ ਭਾਵਨਾ ਨਾਲ ਲੋਕ ਮੰਗ ਮੰਨਦੇ ਨੇ, ਉੱਥੇ ਮੇਲੇ ਲੱਗਦੇ ਆ ਜੋ ਅਕਾਲ ਪੁਰਖ ਨੂੰ ਪਿਆਰੇ ਹੁੰਦੇ ਨੇ।
ਤੁਸੀਂ ਜ਼ਿਕਰ ਕਰ ਰਹੇ ਸੀ ਵੀ ਚਾਰ ਅਸਥਾਨ ਬਣਾਏ ਗਏ ਨੇ ਬਾਬਾ ਜੀ ਦੇ, ਉਹ ਪੱਤੀਆਂ ਦੇ ਹਿਸਾਬ ਨਾਲ ਬਣਾਏ ਗਏ ਨੇ?
ਨਹੀਂ ਜੀ, ਪੱਤੀਆਂ ਦੇ ਹਿਸਾਬ ਨਾਲ ਨਹੀਂ ਹੈ। ਹੁਣ ਜਿਵੇਂ ਉਹ ਦੂਜੀ ਸਾਈਡ ਵਾਲੇ ਹੋ ਗਏ, ਉੱਧਰ ਮੱਥਾ ਟੇਕ ਲੈਂਦੇ ਆ, ਅਤੇ ਆਹ ਜਿੱਥੇ ਆਪਾਂ ਖੜ੍ਹੇ ਹਾਂ ਇੱਥੇ ਤਕਰੀਬਨ ਸਾਰੇ ਪਿੰਡ ਨੇ ਆ ਕੇ ਮਿੱਟੀ ਕੱਢਣੀ ਹੁੰਦੀ ਆ ਜੀ।
ਜੀ।
ਇੱਥੇ ਮੇਨ ਮਿੱਟੀ ਨਿਕਲਦੀ ਆ। ਇੱਥੇ ਪੁਰਾਣੀ ਛੱਪੜੀ ਸੀ, ਹੁਣ ਤਾਂ ਚਲੋ ਇਹ ਉਹ ਪਹਿਲਾਂ ਜੰਗਲ ਟਾਈਪ ਸੀਗਾ ਸਾਰਾ, ਹੁਣ ਤਾਂ ਇਹ ਵਾਹ ਕੇ ਕਰਤਾ।
ਹੂੰ ਕੋਈ ਆਉਂਦਾ ਨਹੀਂ ਸੀ ਇੱਥੇ, ਡਰਦਾ ਨਹੀਂ ਆਉਂਦਾ ਸੀ ਜੰਗਲ।
ਨਹੀਂ ਜੀ, ਉਰੇ ਮੇਲੇ ਨੂੰ ਪੂਰਾ ਇਕੱਠ ਹੁੰਦਾ ਸੀ। ਉੱਦਾਂ ਵੈਸੇ ਬਹੁਤ ਜਾਨਵਰ ਸੋਹਣੇ ਸੋਹਣੇ ਮਤਲਬ ਪੰਛੀਆਂ ਦੇ ਆਲ੍ਹਣੇ ਸੀ, ਪਰ ਹੁਣ ਉਦੋਂ ਬਾਅਦ ਇਹ ਵਾਹੀਯੋਗ ਜਦ ਤੋਂ ਜ਼ਮੀਨ ਹੋ ਗਈ, ਹੁਣ ਤਾਂ ਸ਼ਾਇਦ ਇਹ ਗੌਰਮੈਂਟ ਦੇ, ਕਿਉਂਕਿ ਪੰਚਾਇਤੀ ਜਗ੍ਹਾ ਸੀ, ਹੁਣ ਤਾਂ ਇਹ ਮੈਨੂੰ ਲੱਗਦਾ ਜੀ ਗੌਰਮੈਂਟ ਦੇ ਅੰਡਰ ਹੀ ਆ। ਅਤੇ ਆਹ ਜਿਹੜਾ ਸਥਾਨ ਆ ਇਹ ਸਾਡਾ, ਜੋ ਵੀ ਇੱਥੇ ਅੱਡ ਜਿਹੜਾ ਇਹਦਾ ਪ੍ਰੋਗਰਾਮ ਆ ਜੀ, ਇੱਥੇ ਸਾਰਾ ਪਿੰਡ ਆਉਂਦਾ, ਇਹਦੇ 'ਤੇ ਕੋਈ ਕਿਸੇ ਦਾ ਸਰਕਾਰੀ ਨਹੀਂ, ਇਹ ਸਾਡੇ ਪਿੰਡ ਦੇ ਨਗਰ ਦਾ ਸਥਾਨ ਆ ਜੀ। ਜੋ ਵੀ ਇੱਥੇ ਅਸੀਂ ਕਰਨਾ ਵਾ, ਜੋ ਇਹਦੀ ਡਿਵੈਲਪਮੈਂਟ ਕਰਨੀ ਆ, ਸਾਡੇ ਪ੍ਰਧਾਨ ਸਾਹਿਬ ਆਪ ਕਰਦੇ ਆ, ਇਹਦਾ ਕਿਸੇ ਨਾਲ ਕੋਈ ਤਲਕ ਨਹੀਂ।
ਠੀਕ ਹੈ ਬਾਈ ਜੀ, ਕਿੰਨੇ ਦਿਨ ਸਮਾਗਮ ਚੱਲਦਾ? ਇੱਕ ਦਿਨ ਚੱਲਦਾ, ਦੋ ਦਿਨ ਚੱਲਦਾ ਹੈ?
ਕੱਲ੍ਹ ਚੌਂਕੀਆਂ ਸੀਗੀਆਂ ਜੀ, ਅੱਜ ਮੇਲਾ ਵਾ। ਵੈਸੇ ਪਿਛਲੇ ਸਾਲ ਵੀ ਅਤੇ ਐਤਕੀ ਵੀ ਘੋਲਾਂ ਦਾ ਪ੍ਰੋਗਰਾਮ ਲੇਟ ਹੋ ਗਿਆ। ਇੱਕ ਸਾਡੇ ਸਮਾਧ ਆ ਜੀ ਬਾਬਾ ਜੀ ਦੀ ਨਾਲ, ਉਹ ਪੁਰਾਣਾ ਇਤਿਹਾਸ ਆ ਪਿੰਡ ਦਾ, ਉਹਦੇ ਨਾਲ ਨਾ ਸਾਡੇ ਕੁਸ਼ਤੀਆਂ ਜ਼ਰੂਰ ਹੁੰਦੀਆਂ ਨੇ। ਉਹ ਕਿਸੇ ਭਲਵਾਨ ਬਾਬਾ ਜੀ ਦੀ ਜਗ੍ਹਾ ਵਾ, ਬਾਬਾ ਸੰਕਟ ਦਾਸ ਜੀ ਦੀ, ਉਹ ਕੁਸ਼ਤੀਆਂ ਜ਼ਰੂਰ ਹੁੰਦੀਆਂ ਨੇ ਨਾਲ। ਅਤੇ ਅੱਜ ਦੇ ਦਿਨ ਜਦੋਂ ਮੇਲਾ ਹੁੰਦਾ ਉੱਦਣ ਹੀ ਕੁਸ਼ਤੀਆਂ ਹੁੰਦੀਆਂ ਨੇ ਜੀ। ਕੱਲ੍ਹ ਚੌਂਕੀਆਂ ਸੀ, ਜੇ ਕੋਈ ਦੂਰੋਂ ਆਉਂਦਾ ਬੰਦਾ ਚੌਂਕੀ ਭਰ ਕੇ ਜਾਂਦਾ, ਅਤੇ ਸਾਡਾ ਸਾਰਾ ਨਗਰ ਵੀ ਚੌਂਕੀ ਭਰਦਾ ਉੱਦਣ। ਅਤੇ ਕੱਲ੍ਹ ਆ ਜੋ ਕੱਲ੍ਹ ਲਾਸਟ ਦਿਨ ਹੁੰਦਾ ਜੀ, ਉਦੋਂ ਮੰਨ ਲਓ ਹੁਣ ਜਿਵੇਂ ਕੋਈ ਬੀਬੀਆਂ ਭੈਣਾਂ ਨੇ ਕੋਈ ਦੁਕਾਨਾਂ ਨੇ ਖਰੀਦੋ ਫਰੋਖਤ ਕਰਨੀ ਆ ਜਾਂ ਕੋਈ ਦੁਕਾਨਦਾਰ, ਉਹ ਕੱਲ੍ਹ ਦਾ ਦਿਨ ਵੀ ਚੱਲਦਾ ਜੀ। ਮੇਨ ਪ੍ਰੋਗਰਾਮ ਜਿਹੜਾ ਅੱਜ ਦਾ ਦਿਨ ਹੀ ਹੁੰਦਾ ਜੀ।
ਜੀ, ਦੋ ਦਿਨ ਚੱਲਦਾ ਸਮਾਗਮ ਤੇ ਤੀਜਾ ਦਿਨ ਤੁਸੀਂ ਜੇ ਬਾਈ ਜੀ ਅਸਥਾਨ ਤੇ ਆਉਣਾ ਹੋਵੇ, ਜੇ ਦੂਰੋਂ ਵੀਡੀਓ ਦੇਖਦੇ ਨੇ ਆਪਣੀ, ਕਿੱਧਰੋਂ ਕਿਸ ਸਾਈਡ ਤੋਂ ਆਇਆ ਜਾ ਸਕਦਾ, ਕਿਹੜਾ ਵੇ ਆ, ਕਿਹੜਾ ਰਸਤਾ, ਜ਼ਰੂਰ ਦੱਸ।
ਇਹ ਦੇਖੋ ਜੀ, ਸਾਡਾ ਜਿਹੜਾ ਨਗਰ ਆ, ਆਪਾਂ ਜਿਵੇਂ ਫੇਮਸ ਨਗਰ ਨਾਲ ਦੇਖੋ ਆਲਮਗੀਰ ਸਾਹਿਬ ਆ, ਆਲਮਗੀਰ ਸਾਹਿਬ ਤੋਂ ਜਦੋਂ ਆਪਾਂ ਇਹ ਸਿੱਧਾ ਜਾਂਦੇ ਹਾਂ ਜੀ ਗੁਰੂ ਗੋਬਿੰਦ ਸਿੰਘ ਮਾਰਗ, ਆਲਮਗੀਰ ਸਾਹਿਬ ਤੋਂ ਆ ਗਿਆ ਜਰਖੜ, ਡੰਗੋਰੇ, ਖਾਨਪੁਰ।
ਹਾਂਜੀ ਜੀ।
ਇਹੀ ਜਿਹੜਾ ਗੁਰੂ ਗੋਬਿੰਦ ਸਿੰਘ ਮਾਰਗ ਅੱਗੇ ਜਾਂਦਾ ਜੀ, ਉੱਧਰੋਂ ਸਾਹਨੇਵਾਲ ਵੱਲ ਦੀ ਆਉਂਦੇ ਆ ਜੀ, ਫਿਰ ਉੱਧਰੋਂ ਸਾਹਨੇਵਾਲ ਤੋਂ ਟਿੱਬਾ ਹੋ ਕੇ ਜੱਸੜ ਖਾਨਪੁਰ ਆ ਗਿਆ ਜੀ। ਇੱਧਰ ਦੀ ਵੀ ਇਹ ਵਿਚਕਾਰ ਜੇ ਨੂੰ ਪੈ ਜਾਂਦਾ ਲੁਧਿਆਣੇ ਦਾ, ਜਾਣੀ ਤੁਸੀਂ ਆਹ ਦਿਹਾਤੀ ਏਰੀਏ ਦੇ ਵਿਚਾਰਲਾ ਪਿੰਡ ਮੰਨੋ ਜੀ ਇਹ, ਜੋ ਵੀ ਦਿਹਾਤੀ ਏਰੀਆ।
ਕੁਝ ਸੰਗਤ ਲਈ ਮੈਸੇਜ ਕੁਝ ਕਹਿਣਾ ਚਾਹੁੰਦੇ ਹੋ ਸੰਗਤ ਲਈ?
ਦੇਖੋ ਜੀ, ਬੇਨਤੀ ਆ ਸੰਗਤ ਨੂੰ ਵੀ ਜ਼ਰੂਰ ਸਾਡੇ ਨਗਰ ਜਦੋਂ ਵੀ ਮੇਲਾ ਹੁੰਦਾ ਪਹੁੰਚਿਆ ਕਰੋ। ਜਦੋਂ ਵੀ ਤੁਸੀਂ ਆਪਾਂ ਦੇਖੋ ਹੁਣ ਕਿੰਨੇ ਆਮ ਜਾਂਦੇ ਹਾਂ, ਕੋਈ ਫਲਾਨੇ ਬਾਬਾ ਜੀ ਨੇ, ਕੋਈ ਸਮਾਧਾਨ ਵਾਲਾ, ਦੇਖੋ ਇਹ ਅਕਾਲ ਪੁਰਖ ਮਹਾਰਾਜ ਦਾ ਦਰ ਆ, ਤੁਸੀਂ ਇੱਥੇ ਆਓ, ਕਿਤੇ ਲੁੱਟ ਖਸੁੱਟ ਨਾਲੋਂ ਇੱਥੇ ਆ ਕੇ ਤੁਸੀਂ ਸਰਦਾ ਨਾ, ਕੁਛ ਨਹੀਂ ਤੁਹਾਨੂੰ ਚੀਜ਼ ਦੀ ਕਿਸੇ ਦੀ ਲੋੜ ਆ, ਇੱਥੇ ਆ ਕੇ ਮੱਥਾ ਟੇਕੋ, ਕੋਈ ਡਿਮਾਂਡ ਨਹੀਂ ਹੈ, ਫਰੀ ਦੇ ਵਿੱਚ ਲੰਗਰ ਛਕ ਕੇ ਜਾਓ। ਤੁਸੀਂ ਜਦੋਂ ਆਵੋਗੇ ਤੁਹਾਨੂੰ ਆਪਦੇ ਆਪ ਪਤਾ ਲੱਗ ਜਾਣਾ, ਪਰਮਾਤਮਾ ਦੇਖਿਓ ਤੁਹਾਡੀ ਕਿਵੇਂ ਬਾਂਹ ਫੜਦਾ। ਅਤੇ ਇੱਕ ਵਾਰ ਜ਼ਰੂਰ ਆਓ। ਇਹੋ ਜਿਹੇ ਜਿਹੜੇ ਭੇਲਸੇ ਨੇ ਇਹਨਾਂ ਤੋਂ ਬਚ ਕੇ, ਬਹੁਤ ਜ਼ਿਆਦਾ ਚੱਲ ਰਿਹਾ ਠੱਗੀ ਠੋਰੀ ਬਹੁਤ। ਆਪਾਂ ਨੂੰ ਬਾਬੇ ਨਾਨਕ ਜੀ ਨੇ ਜੋ ਆਪਾਂ ਨੂੰ ਲੈਨ ਤੋਰੀ ਆ, ਇਹ ਵਹਿਮਾਂ ਭਰਮਾਂ ਚੋਂ ਕੱਢਿਆ ਵਾ, ਉਹਨਾਂ ਚੋਂ ਨਿਕਲ ਕੇ ਜੋ ਇਹ ਭਗਤਾਂ ਦੇ ਸਥਾਨ ਨੇ ਇਹਨਾਂ ਦੇ ਉੱਤੇ ਆਪਾਂ ਆਈਏ, ਅਕਾਲ ਪੁਰਖ ਮਹਾਰਾਜ ਤੁਹਾਡੀ ਜ਼ਰੂਰ ਸੁਣਨਗੇ। ਇਹਨਾਂ ਵਹਿਮਾਂ ਚੋਂ ਨਿਕਲੋ ਜੀ, ਵੱਧ ਤੋਂ ਵੱਧ ਇਹ ਚੀਜ਼ਾਂ ਵੱਲ ਧਿਆਨ ਦੇਵੋ।
ਧੰਨਵਾਦ।
ਪਿੰਡ ਖਾਨਪੁਰ ਦੇ ਵਿੱਚ ਜਿੱਥੇ ਬਾਬਾ ਜੋਗੀ ਪੀਰ ਜੀ ਦੀ ਯਾਦ ਵਿੱਚ ਸਮਾਗਮ ਕਰਵਾਇਆ ਜਾ ਰਿਹਾ, ਦੋ ਰੋਜ਼ਾ ਸਮਾਗਮ ਕਰਵਾਇਆ ਜਾ ਰਿਹਾ, ਜਿੱਥੇ ਸੰਗਤਾਂ ਦੇ ਲਈ ਲੰਗਰ ਲਗਾਏ ਗਏ ਨੇ। ਗੱਲਬਾਤ ਕੀਤੀ। ਅਜਿਹੀਆਂ ਪੋਸਟਾਂ ਵੇਖਣ ਦੇ ਲਈ ਸਬਸਕ੍ਰਾਈਬਰ ਤੇ ਫੋਲੋ ਜ਼ਰੂਰ ਕਰ ਲਿਓ। ਧੰਨਵਾਦ।